ਨੂੰ ਇਹ ਨਹੀਂ ਸਿਖਾ ਸਕਦੇ ਵੀ ਇੱਕ ਦੋ ਪਰਸਨ ਹੁੰਦੇ ਆ, ਦੋਨਾਂ ਨੂੰ ਸੁਣ ਕੇ ਰਿਜ਼ਲਟ ਕੱਢਣਾ ਸਿੱਖੋ ਆਪਦੇ ਦਿਮਾਗ ਦੇ ਨਾਲ। ਚਾਹੇ ਤੁਹਾਡੇ ਦੇਸ਼ ਨੂੰ ਚਲਾਉਣ ਲਈ, ਸਾਡੇ ਬੱਚਿਆਂ ਦੇ ਭਵਿੱਖ ਨੂੰ ਚਲਾਉਣ ਵਾਲੀਆਂ ਸਰਕਾਰਾਂ ਨੇ, ਰਾਜਨੀਤੀਵਾਨ ਨੇ, ਕਮੇਡੀਅਨਸ ਨੇ, ਕੋਈ ਵੀ ਹੋ ਸਕਦਾ ਇਹ ਪਰਸਨ। ਸਾਨੂੰ ਕਾਰਨ ਕੀ ਚ ਕਿੱਦਾਂ ਡਰਾਈਵ ਕੀਤਾ ਜਾਂਦਾ ਹੈਗਾ। ਅਸੀਂ ਕਦੇ ਵੀ ਖੁਦ ਦੇ ਲਈ ਨਹੀਂ ਸੋਚਦੇ। ਸਾਡੇ ਦਿਮਾਗ ਇਦਾਂ ਫਿੱਟ ਕੀਤੇ ਵੀ ਅਸੀਂ ਦੂਜਿਆਂ ਲਈ ਸੋਚਦੇ ਹਾਂ, ਅਸੀਂ ਦੂਜਿਆਂ ਲਈ ਸਰਵਾਈਵ ਕਰ ਰਹੇ ਹਾਂ, ਖੁਦ ਲਈ ਨਹੀਂ ਕਰਦੇ। ਖੁਦ ਦੇ ਬੱਚਿਆਂ ਲਈ ਕਦੇ ਵੀ ਨਹੀਂ ਸੋਚੋਗੇ ਤੁਸੀਂ। ਕਦੇ ਵਾਸਤੇ ਵੀ ਤੁਸੀਂ 10 ਮਿੰਟ ਖੜ ਕੇ ਕਦੇ ਦੇਖ ਲਿਓ, ਜੇ ਤੁਸੀਂ ਕਹੋਗੇ ਵੀ ਕੋਈ ਆਪਦੇ ਬੱਚਿਆਂ ਦੀ ਗੱਲ, ਤੁਸੀਂ ਦੇਖੋ ਕਦੇ ਵਾਸਤੇ ਵੀ ਕਿਸੇ ਬੰਦੇ ਨੇ ਇੱਕ ਅੱਜ ਕੱਲ੍ਹ ਦੀ ਡਿਸਕਸ਼ਨ ਤੇ ਹੈ ਹੀ ਨਹੀਂ, ਪਰਿਵਾਰਾਂ ਦੇ ਵਿੱਚ ਤਾਂ ਇਹ ਚੀਜ਼ ਰਹੀ ਹੋਈ ਨਹੀਂ ਵੀ ਆਪਾਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ, ਅੱਗੇ ਕੀ ਹੋ ਸਕਦਾ ਹੈ, ਇੱਥੇ ਕੰਮ ਕਰਦਾ, ਮੇਰੇ ਬੱਚੇ ਨੇ ਆਹ ਚੀਜ਼ ਹੋ ਸਕਦਾ, ਅਸੀਂ ਲੁਕੋ ਲੈਂਦੇ ਹਾਂ। ਰਾਜਨੀਤੀ ਉੱਥੇ ਵੀ ਕਰਦੇ ਨੇ ਵੀ ਕਿਆ ਕਰਨਗੇ, ਜੋ ਮੇਰਾ ਬੱਚਾ ਕਰਕੇ ਦੂਜਾ ਨਾ ਕਰ ਜੇ। ਪੰਜਾਬੀ ਚ ਨੂੰ ਕਹਿ ਸਕਦੇ ਵੀ ਸਾਡੇ ਦੇ ਉੱਤੇ ਜਿਵੇਂ ਕਹਿੰਦੇ ਜਮਾ ਸਾਡੇ ਇੱਕ ਦੂਜੇ ਦੇ ਵਿਰੋਧ ਭਾਸ਼ ਪੈਦਾ ਕਰਤਾ, ਨੈਗੇਟਿਵਿਟੀ ਹੈ। ਜਿੰਨੀ ਨੈਗੇਟਿਵਿਟੀ ਫੈਲਾਈ ਜਾਂਦੀ ਹੈ ਇੱਕ ਦੂਜੇ ਦੇ ਪ੍ਰਤੀ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਭਰਤਾ ਇਹ। ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਨਾ, ਕਹਿੰਦੇ ਜਦੋਂ ਕਾਰਨ ਕੀ ਹੁੰਦਾ, ਇੱਕ ਗੁਆਂਢੀ ਉਹ ਕਰਦਾ ਸੀ ਨਾ, ਆਪਦੇ ਕੁਝ ਬੀਜਣ ਜਾਂਦਾ ਸੀ।